ਅੱਜ ਮੈਂ ਤੁਹਾਡੇ ਨਾਲ shalgam ਦੀ ਸਿੰਪਲ ਜਿਹੀ ਸਬਜ਼ੀ ਦੀ ਰੈਸਪੀ ਸ਼ੇਅਰ ਕਰਾਂਗੀ। ਇਹ shalgam ਜਿਹੜੇ ਬਹੁਤ ਹੀ ਨਰੋਏ ਹੁੰਦੇ ਨੇ ਜੀ, ਆਪਣੀ ਸਿਹਤ ਦੇ ਲਈ ਬਹੁਤ ਜ਼ਿਆਦਾ ਲਾਭਦਾਇਕ ਹੁੰਦੇ ਨੇ। ਜਿਹੜੇ shalgam ਦੀ ਸਬਜ਼ੀ ਨਹੀਂ ਖਾਂਦੇ, ਇਹਦੇ ਗੁਣ ਫਾਇਦੇ ਜਾਣ ਕੇ ਉਹ ਵੀ ਇਹ ਸਬਜ਼ੀ ਨੂੰ ਖਾਣ ਲੱਗ ਜਾਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ, ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰੋ, ਵੱਧ ਤੋਂ ਵੱਧ ਮੇਰੀ ਵੀਡੀਓ ਸ਼ੇਅਰ ਕਰੋ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਚਲੋ ਜੀ, ਰੈਸਪੀ ਕਰਦੇ ਹਾਂ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di Rasoi ਦੇ ਵਿੱਚ। ਅੱਜ ਆਪਾਂ shalgam ਦੀ ਸਬਜ਼ੀ ਬਣਾਵਾਂਗੇ ਜੀ। ਇਹ ਸਬਜ਼ੀ ਬਹੁਤ ਹੀ ਗੁਣਕਾਰੀ ਹੈ ਜੀ। shalgam ਜਿਹੜੇ ਨੇ ਬਹੁਤ ਨਰੋਏ ਹੁੰਦੇ ਨੇ, ਆਪਣੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੁੰਦੇ ਨੇ ਜੀ। ਚਲੋ ਜੀ, ਆਪਾਂ ਲਗਾਉਂਦੇ ਹਾਂ ਤੜਕਾ। ਇੱਧਰ ਕੜਾਹੀ ਆਪਾਂ ਨੇ ਰੱਖ ਲਈ ਹੈ ਜੀ। ਆਪਾਂ ਇਹਦੇ ਵਿੱਚ ਥੋੜਾ ਜਿਹਾ ਤੇਲ ਪਾਵਾਂਗੇ। ਅੱਧੀ ਕੁ ਕੜਛੀ ਦੇ ਗੇੜ ਮੈਂ ਇਹਦੇ ਵਿੱਚ ਤੇਲ ਪਾ ਲਿਆ ਹੈ ਜੀ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇਲ ਆਪਣਾ ਗਰਮ ਹੋ ਗਿਆ ਹੈ ਜੀ। ਆਪਾਂ ਇਹਦੇ ਵਿੱਚ ਪਾਵਾਂਗੇ ਛੋਟੀ ਚਮਚ ਜੀਰਾ, ਥੋੜੀ ਜਿਹੀ ਪਾਵਾਂਗੇ ਹਿੰਗ, ਲਸਣ, ਅਦਰਕ ਤੇ ਤਿੰਨ ਹਰੀਆਂ ਮਿਰਚ, ਇਹਨਾਂ ਨੂੰ ਮੈਂ ਕੁੱਟ ਲਿਆ ਹੈ ਜੀ, ਇਹ ਵੀ ਆਪਾਂ ਵਿੱਚ ਪਾ ਦਾਂਗੇ। ਥੋੜਾ ਜਿਹਾ ਲਸਣ ਅਤੇ ਅਦਰਕ ਨੂੰ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਬਰੀਕ ਕੱਟਿਆ ਹੋਇਆ ਪਿਆਜ਼ ਪਾ ਦੇਵਾਂਗੇ ਜੀ। ਹਰ ਕਿਸੇ ਦਾ ਤਰੀਕਾ ਜਿਹੜਾ ਸਬਜ਼ੀ ਬਣਾਉਣ ਦਾ ਅਲੱਗ-ਅਲੱਗ ਹੁੰਦਾ ਏ। ਆਪਾਂ shalgam ਦੀ ਸਬਜ਼ੀ ਜਿੱਦਾਂ ਬਣਾਉਂਦੇ ਆ, ਅਸੀਂ ਉਹੀ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ ਜੀ। ਪਿਆਜ਼ਾਂ ਨੂੰ ਵੀ ਆਪਾਂ ਫਰਾਈ ਕਰ ਲਵਾਂਗੇ। ਪਿਆਜ਼ਾਂ ਨੂੰ ਆਪਾਂ ਨੇ ਬਹੁਤ ਜ਼ਿਆਦਾ ਗੋਲਡਨ ਫਰਾਈ ਨਹੀਂ ਕਰਨਾ, ਆਪਾਂ ਨੇ ਇਹਨਾਂ ਨੂੰ ਹਲਕਾ ਜਿਹਾ ਕਲਰ ਚੇਂਜ ਹੋਣ ਤੱਕ ਭੁੰਨ ਲਿਆ ਹੈ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਛੋਟੀ ਚਮਚ ਹਲਦੀ, ਸਵਾਦ ਅਨੁਸਾਰ ਆਪਾਂ ਨਮਕ ਪਾਵਾਂਗੇ ਜੀ। ਥੋੜੀ ਜਿਹੀ ਪਾਵਾਂਗੇ ਆਪਾਂ ਘਰੇ ਕੁੱਟੀ ਹੋਈ ਲਾਲ ਮਿਰਚ। ਚੰਗੀ ਤਰ੍ਹਾਂ ਕਰ ਦੇਵਾਂਗੇ ਜੀ ਮਿਕਸ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਹੁਣ ਇਹਦੇ ਵਿੱਚ ਦੋ ਆਪਾਂ ਟਮਾਟਰ ਪਾ ਦੇਵਾਂਗੇ। ਟਮਾਟਰਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਨਰਮ ਕਰ ਲਵਾਂਗੇ ਜੀ। ਟਮਾਟਰਾਂ ਨੂੰ ਆਪਾਂ ਨੇ ਨਰਮ ਕਰ ਲਿਆ ਹੈ ਜੀ। ਹੁਣ ਆਪਾਂ ਇਹਦੇ ਵਿੱਚ ਅੱਧੀ ਕੌਲੀ ਜਿਹੜੀ ਤਾਜ਼ੇ ਮਟਰ ਪਾਵਾਂਗੇ। ਮਟਰ ਆਪਸ਼ਨਲ ਆ, ਤੁਸੀਂ ਪਾਉਣੇ ਪਾ ਸਕਦੇ ਹੋ, ਨਹੀਂ ਪਾਉਣੇ ਸਕਿਪ ਵੀ ਕਰ ਸਕਦੇ ਹੋ ਜੀ। ਮਟਰਾਂ ਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰਨ ਤੋਂ ਬਾਅਦ ਹੁਣ shalgam ਆ ਜਿਹੜੇ ਉਹ ਵੀ ਮੈਂ ਇਹਦੇ ਵਿੱਚ ਪਾ ਦੇਵਾਂਗੀ।
ਇਹਨਾਂ ਨੂੰ ਵੀ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੀ। ਕਈ ਲੋਕ ਜਿਹੜੇ ਸ਼ਲਗਮ ਦੀ ਸਬਜ਼ੀ ਖਾਣਾ ਪਸੰਦ ਨਹੀਂ ਕਰਦੇ, ਪਰ ਉਹਨਾਂ ਨੂੰ ਇਹਨਾਂ ਦੇ ਗੁਣਾਂ ਬਾਰੇ ਨਹੀਂ ਪਤਾ। ਸ਼ਲਗਮ ਵਿੱਚ ਇੰਨੇ ਜ਼ਿਆਦਾ ਗੁਣ ਪਾਏ ਜਾਂਦੇ ਨੇ। ਇਹਦੇ ਵਿੱਚ ਮਿਨਰਲਸ, ਵਿਟਾਮਿਨਸ ਬਹੁਤ ਹੀ ਭਰਪੂਰ ਮਾਤਰਾ ਵਿੱਚ ਪਾਏ ਜਾਂਦੇ ਨੇ ਜੀ। ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਇਹ ਲੋ ਕੈਲੋਰੀ ਵਾਲੀ ਸਬਜ਼ੀ ਹੈ ਜੀ। ਲੋ ਸ਼ੂਗਰ, ਲੋ ਕੈਲੋਰੀ ਇਹਦੇ ਵਿੱਚ ਭਰਪੂਰ ਮਾਤਰਾ ਵਿੱਚ ਪਾਈ ਜਾਂਦੀ ਆ। Weight loss ਕਰਨ ਵਾਲੇ ਇਹਨੂੰ ਐਜ ਏ ਸੈਲਡ ਵੀ ਖਾ ਸਕਦੇ ਨੇ ਤੇ ਸ਼ੂਗਰ ਦੇ ਪੇਸ਼ੈਂਟ ਨੇ ਜਿਹੜੇ ਉਹ ਇਹ ਸਬਜ਼ੀ ਨੂੰ ਉਹ ਵੀ ਇਹ ਸਬਜ਼ੀ ਨੂੰ ਵਰਤ ਸਕਦੇ ਨੇ ਜੀ। ਬਹੁਤ ਹੀ ਵਧੀਆ ਸਬਜ਼ੀ ਹੈ, ਗੁਣਕਾਰੀ ਸਬਜ਼ੀ ਹੈ ਜੀ ਇਹ। ਸ਼ੂਗਰ ਦੇ ਮਰੀਜ਼ਾਂ ਲਈ ਵੀ ਜਿਹੜੀ ਇਹ ਸਬਜ਼ੀ ਇੱਕ ਵਰਦਾਨ ਤੋਂ ਘੱਟ ਨਹੀਂ ਹੈਗੀ ਜੀ। ਬਹੁਤ ਲੋਕਾਂ ਨੂੰ ਇਹਦੇ ਫਾਇਦੇ ਨਹੀਂ ਪਤਾ, ਪਰ ਜਿਹੜੇ ਲੋਕਾਂ ਨੂੰ ਨਹੀਂ ਪਸੰਦ ਉਹ ਵੀ ਇਹ ਸਬਜ਼ੀ ਨੂੰ ਪਸੰਦ ਕਰਨ ਲੱਗ ਜਾਣਗੇ ਜੀ। ਪਰ ਸਾਨੂੰ ਤਾਂ ਇਹ ਸਬਜ਼ੀ ਬਹੁਤ ਜ਼ਿਆਦਾ ਪਸੰਦ ਆ। ਅਸੀਂ ਤਾਂ ਇਸ ਤਰੀਕੇ ਦੇ ਨਾਲ ਹੀ ਬਣਾਉਂਦੇ ਆ ਜੀ। ਸਾਡੇ ਘਰੇ ਤਾਂ ਇਹ ਸਬਜ਼ੀ ਬਹੁਤ ਖਾਈ ਜਾਂਦੀ ਆ। ਇਹ ਸਬਜ਼ੀ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਪੱਕਣ ਦੇਵਾਂਗੇ ਜੀ। ਤੁਸੀਂ ਚਾਹੋ ਇਹਨੂੰ ਢੱਕ ਕੇ ਪਕਾ ਸਕਦੇ ਹੋ, ਪਰ ਮੈਂ ਰਸੋਈ ਵਿੱਚ ਥੋੜੇ ਕੰਮ ਕਰਨੇ ਨੇ, ਮੈਂ ਇਸ ਤਰੀਕੇ ਦੇ ਨਾਲ ਇਹਨੂੰ ਅੱਧਾ ਕੁ ਢੱਕਾਂਗੀ। ਵਿੱਚ ਨੂੰ ਮੈਂ ਕੜਛੀ ਵੀ ਚਲਾਉਂਦੀ ਰਹਾਂਗੀ ਤਾਂ ਜੋ ਸਬਜ਼ੀ ਜਿਹੜੀ ਹੈ ਨੀਚੇ ਨਾ ਲੱਗ ਜਾਵੇ। ਗੈਸ ਕਰ ਦੇਵਾਂਗੇ ਆਪਾਂ ਘੱਟ ਘੱਟ ਸੇਕ ਦੇ ਉੱਤੇ, ਇਹਨੂੰ ਆਪਾਂ ਪੱਕੀ ਜਾਣ ਦੇਵਾਂਗੇ। ਇਸ ਸਬਜ਼ੀ ਵਿੱਚ ਆਪਾਂ ਨੂੰ ਪਾਣੀ ਪਾਉਣ ਦੀ ਵੀ ਲੋੜ ਨਹੀਂ ਪਈ। ਪਾਣੀ ਦੇਖ ਸਕਦੇ ਹੋ ਤੁਸੀਂ, ਸ਼ਲਗਮਾਂ ਨੇ ਖੁਦ ਛੱਡ ਦਿੱਤਾ ਹੈ ਜੀ। ਇਹ ਸਬਜ਼ੀ ਜਿਹੜੀ ਹੈ ਬਹੁਤ ਹੀ ਰਸਮਿੱਸੀ ਬਣ ਕੇ ਤਿਆਰ ਹੋਵੇਗੀ। ਕਈ ਲੋਕੀ ਇਹਦਾ ਸਾਗ ਵੀ ਬਣਾਉਂਦੇ ਨੇ, ਪਰ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਹੀ ਬਣਾਉਂਦੇ ਆ ਜੀ। ਸਬਜ਼ੀ ਆਪਣੀ ਬਣ ਗਈ ਹੈ ਜੀ। ਸਬਜ਼ੀ ਨੂੰ ਮੈਂ ਘੱਟ ਸੇਕ ਦੇ ਉੱਤੇ ਵੀਹ ਪੱਚੀ ਮਿੰਟ ਇਹਨੂੰ ਮੈਂ ਚੰਗੀ ਤਰ੍ਹਾਂ ਪਕਾ ਲਿਆ ਹੈ। ਸਬਜ਼ੀ ਆਪਣੀ ਤੁਸੀਂ ਦੇਖ ਸਕਦੇ ਹੋ ਜੀ। ਜਦੋਂ shalgam ਪੱਕ ਗਏ ਚੰਗੀ ਤਰ੍ਹਾਂ, ਉਦੋਂ ਆਪਾਂ ਕਰ ਦਾਂਗੇ ਜੀ ਗੈਸ ਬੰਦ। ਹੁਣ ਸਬਜ਼ੀ ਵਿੱਚ ਇੱਕ ਚੀਜ਼ ਆਪਾਂ ਹੋਰ ਪਾਵਾਂਗੇ। ਸਬਜ਼ੀ ਵਿੱਚ ਪਾਵਾਂਗੇ ਜੀ ਹੁਣ ਆਪਾਂ ਹਰਾ ਧਨੀਆ, ਖੂਬ ਸਾਰਾ ਧਨੀਆ ਪਾਵਾਂਗੇ। ਧਨੀਆ ਜਿਹੜਾ ਹੈ ਇਹ ਸਬਜ਼ੀ ਦੀ ਜਾਨ ਹੈ, ਇਹਦੇ ਬਿਨਾਂ ਸਬਜ਼ੀ ਜਿਹੜੀ ਹੈ ਬਹੁਤ ਹੀ ਅਧੂਰੀ ਹੈ ਜੀ। ਧਨੀਆ ਇਹ ਸਬਜ਼ੀ ਵਿੱਚ ਵਧੀਆ ਲੱਗਦਾ ਹੈ, ਕਾਫੀ ਸਾਰਾ ਪਾਇਆ ਹੋਇਆ। ਇੰਨਾ ਟੇਸਟ ਜਿਹੜਾ ਇਹ ਸਬਜ਼ੀ ਦੇ ਵਿੱਚ ਮਸਾਲੇ ਵਗੈਰਾ ਪਾਉਣ ਦੇ ਨਾਲ ਨਹੀਂ ਆਉਂਦਾ, ਜਿੰਨਾ ਟੇਸਟ ਧਨੀਆ ਪਾਉਣ ਦੇ ਨਾਲ ਆਉਂਦਾ ਹੈ ਜੀ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ ਤੇ ਖਾਇਓ। ਮੇਰੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ ਆ, ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।